ਵਾਲੀ ਹੈ, ਸ਼ਾਇਦ ਦਾਣਾ ਕੱਢ ਰਹੀ ਹੋਵੇ ਜਾਂ ਘੱਟ ਸਿੱਟਣਾ, ਜਿਵੇਂ ਆਪਾਂ ਕਿਸੇ ਨੂੰ। ਸਤਿ ਸ੍ਰੀ ਅਕਾਲ ਦੋਸਤੋ, ਆਓ ਤੁਹਾਨੂੰ ਇੱਕ ਜਿਹੜਾ ਪੁਰਾਣਾ ਇਤਿਹਾਸ ਹੈ, ਸੂਲਰ ਘਰਾਟ, ਜਿਹੜੀਆਂ ਪਾਣੀ ਵਾਲੀਆਂ ਚੱਕੀਆਂ ਨੇ, ਸੰਗਰੂਰ ਨੈਸ਼ਨਲ ਹਾਈਵੇ ਜਿਹੜਾ ਦਿੱਲੀ ਵਾਲਾ ਰੋਡ ਹੈ, ਜੀਂਦ ਪਾਤੜਾਂ ਵਾਲਾ, ਉਸ ਰੋਡ ਦੇ ਉੱਤੇ ਸੰਗਰੂਰ ਤੋਂ 20 ਕਿਲੋਮੀਟਰ ਅੱਗੇ ਜਾ ਕੇ ਇੱਕ ਸੂਲਰ ਘਰਾਟ ਆਉਂਦਾ ਹੈ। ਉੱਥੇ ਇੱਕ ਲਿੰਕ ਰੋਡ ਜਾਂਦਾ ਹੈ ਪਿੰਡ ਸੂਲਰ ਨੂੰ। ਆਓ ਤੁਹਾਨੂੰ ਉੱਥੇ ਜਿਹੜੀਆਂ ਪੁਰਾਣੀਆਂ ਅੰਗਰੇਜ਼ਾਂ ਦੇ ਟਾਈਮ ਦੀਆਂ ਚੱਕੀਆਂ ਨੇ, ਤੁਹਾਨੂੰ ਉਹ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ।
ਜਿਵੇਂ ਦਰਵਾਜ਼ੇ ਨੇ
ਆਹ ਦੇਖੋ ਜੀ, ਇੱਥੇ ਇਹ ਅੰਗਰੇਜ਼ਾਂ ਦੇ ਟਾਈਮ ਦਾ ਜਿਹੜਾ ਇਹ ਗੇਟ ਹੈ, ਇਹ ਉਸੇ ਤਰ੍ਹਾਂ ਹੀ ਹੈ, ਪੁਰਾਣਾ ਹੈ। ਇਹ ਬੜੀ ਪੁਰਾਤਨ ਜਗ੍ਹਾ ਹੈ। ਜਿਹੜੇ ਅੱਗੇ ਕੁੰਡੇ ਹੁੰਦੇ ਸੀ, ਇਹ ਉਸੇ ਤਰ੍ਹਾਂ ਹੀ ਹੈ। ਇਹ ਹੁੰਦਾ ਜਿਹੜਾ ਇਹ ਗੇਟ ਦਾ ਇੱਕ ਨੰਬਰ ਹੁੰਦਾ ਹੈ ਜੀ। ਇਹ ਗੇਟ ਪੁਰਾਣਾ ਉਸੇ ਸਮੇਂ ਦਾ, ਅੰਗਰੇਜ਼ਾਂ ਵੇਲੇ ਦਾ। ਆਓ ਹੋਰ ਤੁਹਾਨੂੰ ਅੰਦਰ ਜਾ ਕੇ ਹੁਣ ਅਸੀਂ ਪੁਰਾਣਾ ਬੋਹੜ ਹੈ ਇੱਕ, ਉਹ ਦਿਖਾਉਂਦੇ ਹਾਂ।
ਪਾਣੀ ਚੱਲਦਾ ਲਵੇ ਆ ਗਿਆ।
ਆਹ ਦੇਖੋ ਜੀ, ਇਹ ਜਿਹੜਾ ਇਹ ਬੋਹੜ ਹੈ, ਇਹ ਵੀ ਸਾਨੂੰ ਪਤਾ ਲੱਗਿਆ ਹੈ, ਬਜ਼ੁਰਗਾਂ ਤੋਂ ਪੁੱਛਿਆ, ਗੱਲਬਾਤ ਕਰੀ ਹੈ ਵੀ ਇਹ ਪੁਰਾਣਾ ਉਸੇ ਟਾਈਮ ਅੰਗਰੇਜ਼ਾਂ ਦੇ ਟਾਈਮ ਦਾ ਹੈ। ਚੱਕੀਆਂ ਜਿਹੜੀ ਅੱਗੇ ਉਹ ਝਾਲ ਹੈ, ਉਹ ਪਾਣੀ ਆਉਂਦਾ, ਇਹ ਨਾਲ ਨਾਲ ਨਹਿਰ ਬਣੀ ਆਉਂਦੀ ਹੈ। ਨਹਿਰ ਤੁਸੀਂ ਦੇਖੀ ਚਲੋ। ਆਓ ਇੱਧਰ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ। ਇਹ ਚੱਕੀਆਂ ਦੇ ਜਿਹੜੇ ਅੰਦਰ ਨੂੰ ਪਾਣੀ ਜਾਂਦਾ, ਇਹ ਲੌਕ ਸਿਸਟਮ ਹੈ। ਜ਼ਿਆਦਾ ਪਾਣੀ ਸਿੱਟਣਾ ਜਾਂ ਘੱਟ ਸਿੱਟਣਾ, ਜਿਵੇਂ ਆਪਾਂ ਕਿਸੇ ਨੂੰ ਘੱਟ ਵੱਧ ਕਰਦੇ ਹਾਂ ਚੀਜ਼, ਇਹ ਉਹਦੇ ਵਾਸਤੇ ਨੇ। ਇਹ ਪੰਜ ਚੱਕੀਆਂ ਨੇ, ਪੰਜ ਚੱਕੀਆਂ। ਦਰਸ਼ਕੋ, ਇਹ ਪੰਜ ਚੱਕੀਆਂ ਨੇ। ਇਹਦੇ ਅੰਦਰ ਨੇ ਜਿਹੜੇ ਚੱਕੀਆਂ ਪੰਜ ਚੱਲਦੇ ਨੇ, ਪਾਣੀ ਇੱਧਰ ਹੇਠਾਂ ਜਾਂਦਾ ਹੈ। ਹੇਠਾਂ ਜਾ ਕੇ ਇਹ ਅੰਦਰ ਜਿਹੜੀਆਂ ਚੱਕੀਆਂ ਨੂੰ ਘੁਮਾਉਂਦਾ ਹੈ ਘਰਾਟ, ਜਿਨ੍ਹਾਂ ਨੂੰ ਆਪਾਂ ਕਿਹਾ ਜਾਂਦਾ ਵੀ ਆਟਾ ਪੀਸਣ ਵਾਲਾ ਜਿਹੜਾ ਜੁਗਾੜ ਆ, ਉਹ ਅੰਦਰ ਹੈ। ਅੰਦਰੋਂ ਪਾਣੀ ਫੇਰ ਉਹਦਾ ਜਿਹੜਾ ਸਰਕਲ ਹੈ, ਇੱਧਰ ਦੁਬਾਰੇ ਬਾਹਰ ਨੂੰ ਲੰਘ ਜਾਂਦਾ ਹੈ।
ਇਹ 'ਚ ਇੱਕ ਤਾਂ ਪਾਣੀ ਤੋਂ ਆਪਣੀ ਬਿਜਲੀ ਬਣਦੀ ਦੇਖੀ ਹੋਈ ਹੈ ਜੀ, ਇੱਥੋਂ ਪਾਣੀ ਤੋਂ ਆਪਣਾ ਆਟਾ ਬਣਦਾ। ਪਾਣੀ ਨਾਲ ਇਹ ਚੱਕੀਆਂ ਚੱਲਦੀਆਂ ਨੇ ਤੇ ਨਾ ਪਾਣੀ ਵੇਸਟ ਹੁੰਦਾ, ਉਹ ਪਾਣੀ ਅੱਗੇ ਲੰਘ ਜਾਂਦਾ।
ਇਹ ਅੰਗਰੇਜ਼ਾਂ ਦੀ ਦੇਖੋ ਕਿੰਨੀ ਵਧੀਆ ਸੋਚ ਹੈ। ਪਾਣੀ ਤੋਂ ਇੱਕ ਬਿਜਲੀ ਤਿਆਰ ਹੁੰਦੀ ਹੈ, ਦੂਸਰਾ ਜਿਹੜਾ ਸਾਡੇ ਖਾਣ ਦੀ ਖੁਰਾਕ ਹੈ, ਆਪਾਂ ਨੂੰ ਪ੍ਰਮਾਤਮਾ ਦੀ ਦਿੱਤੀ ਹੋਈ ਚੀਜ਼ ਹੈ ਜਿਹੜੀ, ਆਟਾ ਆਪਾਂ ਪ੍ਰਸ਼ਾਦਾ ਪਾਣੀ ਛਕਦਾ ਤਿਆਰ ਹੁੰਦਾ ਹੈ। ਇਹ ਦੇਖੋ ਉਹਨਾਂ ਦੀ ਕਿੰਨੀ ਵਧੀਆ ਕਾਢ ਸੀ ਜਿਹੜੇ ਚੱਕੀਆਂ ਨੂੰ ਚਲਾਉਣਾ। ਬਿਜਲੀ ਸਿਸਟਮ ਦਾ ਚਲੋ ਬਾਅਦ ਦੀਆਂ ਆਈਆਂ ਹੋਈਆਂ ਚੀਜ਼ਾਂ ਨੇ। ਆਓ ਜੀ, ਅੱਗੇ ਆ ਜੀ।
ਬਾਕੀ ਇਹ ਚੱਕੀਆਂ ਦਾ ਜਿਹੜਾ ਪਾਣੀ ਵਰਤਿਆ ਜਾਂਦਾ, ਉਹ ਪਾਣੀ ਵੇਸਟ ਨਹੀਂ ਜਾਂਦਾ, ਕੋਈ ਪਾਣੀ ਦਾ ਤੱਤ ਖਰਾਬ ਨਹੀਂ ਹੁੰਦਾ ਜੀ।
ਦਰਸ਼ਕੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਰਾਮਲਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਆ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਠੀਕ ਹੋ ਜੀ?
ਹਾਂਜੀ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਰਤਨ ਲਾਲ ਹੈ ਜੀ।
ਹੈ ਜੀ?
ਰਤਨ ਲਾਲ।
ਰਤਨ ਲਾਲ।
ਹਾਂਜੀ।
ਰਤਨ ਲਾਲ ਜੀ, ਤੁਸੀਂ ਠੀਕ ਠਾਕ ਕੰਮਕਾਰ ਕਰ ਰਹੇ ਹੋ? ਤੁਹਾਡੀ ਕਿੰਨੀ ਉਮਰ ਹੋ ਗਈ ਜੀ?
ਮੇਰੀ ਉਮਰ 56 ਸਾਲ ਹੋ ਗਈ ਜੀ।
56 ਸਾਲ ਹੋ ਗਈ। ਰਤਨ ਲਾਲ ਜੀ, ਤੁਹਾਡੀ 56 ਸਾਲ ਦੀ ਉਮਰ ਦੇ ਮੁਤਾਬਕ ਤੁਸੀਂ ਇਹ ਜਗ੍ਹਾ ਤੇ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ ਜੀ?
ਇਹ ਜਗ੍ਹਾ ਤੋਂ 20 ਸਾਲ ਹੋ ਗਏ ਜੀ।
ਠੀਕ ਹੈ ਜੀ। ਇਹ ਦਰਸ਼ਕੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀਆਂ ਚੱਕੀਆਂ ਨੇ ਪੁਰਾਣੀਆਂ ਆਟੇ ਵਾਲੀਆਂ, ਜਿਹੜੇ ਘਰਾਟ ਕਹਿੰਦੇ ਨੇ। ਆਓ ਆਪਾਂ ਸ਼ੁਰੂਆਤ ਕਰਦੇ ਹਾਂ ਜਿਹੜੀ ਇੱਥੇ ਦੀ ਗੱਲਬਾਤ ਹੈ ਸਰਦਾਰ ਰਤਨ ਸਿੰਘ ਜੀ ਨਾਲ। ਰਤਨ ਲਾਲ ਜੀ, ਇਹ ਚੱਕੀਆਂ ਤੇ ਤੁਸੀਂ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਜੀ?
20 ਸਾਲਾਂ ਤੋਂ ਜੀ।
20 ਸਾਲ ਤੋਂ। 20 ਸਾਲਾਂ ਦੇ ਵਿੱਚ ਤੁਹਾਡਾ ਕੀ ਐਕਸਪੀਰੀਅੰਸ ਹੈ ਇੱਥੇ? ਕੀ ਅਜਿਹਾ ਹੈ ਜਿਹੜਾ ਤੁਸੀਂ 20 ਸਾਲ ਤੋਂ ਲਗਾਤਾਰ ਇਸੇ ਚੱਕੀਆਂ ਨਾਲ ਜੁੜੇ ਹੋ? ਇੱਥੇ ਦੀ ਖਾਸੀਅਤ ਕੀ ਹੈ?
ਇਹ ਆਟਾ ਵਧੀਆ ਹੁੰਦਾ ਜੀ।
ਅੱਛਾ ਜੀ।
ਇਹ ਆਟਾ ਠੰਡਾ ਹੁੰਦਾ ਤੇ ਹੌਲੀ ਹੌਲੀ ਸਲੋ ਚੱਕਰਾਂ ਨਾਲ ਚੱਲਦੀ ਹੈ ਚੱਕੀ ਇਹ ਪਾਣੀ ਨਾਲ।
ਇਹ ਪਾਣੀ ਵਾਲੀਆਂ ਚੱਕੀਆਂ ਨੇ। ਕੀ ਇਹ ਚੱਕੀਆਂ ਨੇ ਜਿਹੜੀਆਂ ਅੰਗਰੇਜ਼ਾਂ ਦੇ ਸਮੇਂ ਦੀਆਂ ਨੇ?
ਅੰਗਰੇਜ਼ਾਂ ਦੇ ਸਮੇਂ ਦੀ ਹੈ ਜੀ।
ਅੱਛਾ ਜੀ। ਕੀ ਇਹਨਾਂ ਨੂੰ ਕਿੰਨਾ ਕੁ ਸਮਾਂ ਹੋ ਗਿਆ ਇਸ ਚੱਕੀਆਂ ਨੂੰ ਵੀ ਅੰਗਰੇਜ਼ਾਂ ਦੇ ਟਾਈਮ ਦੀ ਆਪਾਂ ਸੁਣਦੇ ਆ ਰਹੇ ਹੋ, ਤੁਹਾਨੂੰ ਪਤਾ ਹੋਵੇ ਵੀ ਅੰਗਰੇਜ਼ਾਂ ਦੇ ਟਾਈਮ ਤੋਂ ਪਹਿਲਾਂ ਦੀਆਂ ਨੇ ਜਾਂ ਅੰਗਰੇਜ਼ਾਂ ਨੇ ਬਣਾਈਆਂ ਨੇ?
ਅੰਗਰੇਜ਼ਾਂ ਨੇ ਬਣਾਈਆਂ ਨੇ ਇਹ, ਜਦੋਂ ਨਹਿਰਾਂ ਨਿਕਲੀਆਂ ਨੇ ਜੀ।
ਅੱਛਾ, ਨਹਿਰ ਨਿਕਲੀਆਂ ਨੇ ਜਦੋਂ, ਉਸੇ ਟਾਈਮ ਬਣੀ ਹੈ।
ਹਾਂਜੀ, ਹਾਂਜੀ। ਹਾਂਜੀ।
ਕੁਛ ਪਤਾ ਇਹਦੇ ਬਾਰੇ ਮੈਨੂੰ ਕਿੰਨਾ ਸਮਾਂ ਹੋ ਗਿਆ?
ਇਹ ਪਤਾ ਨਹੀਂ ਜੀ।
ਅੱਛਾ, ਉਵੇਂ ਦਾਦੇ ਪੜਦਾਦੇ ਲਾਹੀ ਚੀਜ਼ ਚੱਲੀ ਆ ਰਹੀ ਹੈ।
ਹਾਂਜੀ, ਹਾਂ।
ਤੁਸੀਂ 20 ਸਾਲ ਤੋਂ ਇਹਦੇ ਨਾਲ ਜੁੜੇ ਹੋਏ ਹੋ।
ਹਾਂਜੀ।
ਇੱਥੇ ਕੀ ਇਹੋ ਜਿਹਾ ਕੁਛ ਹੈ ਜਿਹੜਾ ਦੇਖਣ ਵਾਸਤੇ ਜਿਹੜਾ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਸਕੀਏ? ਉਹ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਇੱਥੇ ਦਿਖਾਉਣ ਯੋਗ ਹੈ?
ਦਿਖਾਉਣ ਯੋਗ ਤਾਂ ਇੱਥੇ ਤਾਂ ਆਹ ਪੁਰਾਣੇ ਟਾਈਮ ਦੇ ਬਾਰ ਨੇ ਜੀ।
ਅੱਛਾ ਜੀ।
ਅੰਗਰੇਜ਼ਾਂ ਦੇ ਟਾਈਮ ਦੇ।
ਠੀਕ ਹੈ ਜੀ।
ਤਖਤੇ ਉਸੇ ਟਾਈਮ।
ਅੱਛਾ, ਇਹ ਜਿਹੜੇ ਮਤਲਬ ਇਹ ਗੇਟ ਨੇ, ਇਹ ਉਸੇ ਸਮੇਂ ਦੇ ਨੇ?
ਉਸੇ ਸਮੇਂ ਦੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਇਹ ਉਧਰ ਜਿਹੜੀਆਂ ਚੱਕੀਆਂ ਨੇ, ਉਹ ਹੈਗੀਆਂ ਹੀ ਨੇ?
ਉਹ ਹੈਗੀ ਜੀ।
ਕੋਈ ਹੋਰ ਵੀ ਹੈ ਇਹਨਾਂ ਚੀਜ਼ਾਂ ਤੋਂ ਪੁਰਾਣੇ ਇਲਾਵਾ ਦਿਖਾਉਣ ਵਾਸਤੇ ਕੋਈ?
ਹੋਰ ਚੱਕੀਆਂ ਨੇ ਇਹਦੇ, ਬਾਕੀ ਮਾਰੇ ਪੁਰਾਣੀ ਬਿਲਡਿੰਗ ਆ ਜੀ।
ਅੱਛਾ, ਇੱਕ ਪੁਰਾਣੀ ਬਿਲਡਿੰਗ ਹੈ।
ਹਾਂਜੀ।
ਇਹ ਬਿਲਡਿੰਗ ਵੀ ਉਸੇ ਸਮੇਂ ਦੀ ਹੈ?
ਉਸੇ ਸਮੇਂ ਦੀ ਹੈ ਜੀ।
ਇਹ ਜਿੰਨੀ ਬਣੀ ਹੋਈ ਹੈ?
ਹਾਂਜੀ, ਹਾਂਜੀ।
ਠੀਕ ਹੈ ਜੀ।
ਇਹ ਰਤਨ ਲਾਲ ਜੀ ਆਪਣੇ
ਤੇ ਬਾਕੀ ਆਹ ਪਿੱਪਲ ਹੈਗਾ ਜੀ ਪੁਰਾਣਾ ਦਰਖਤ।
ਅੱਛਾ, ਜਿਹੜਾ ਬੋਹੜ ਹੈ ਬਹੁਤ ਪੁਰਾਣਾ ਹੈ ਇਹ ਵੀ।
ਹਾਂਜੀ, ਹਾਂਜੀ।
ਇਹ ਉਸੇ ਸਮੇਂ ਦਾ ਹੀ ਹੋਊਗਾ?
ਉਸੇ ਸਮੇਂ ਦਾ ਹੀ ਆ।
ਠੀਕ ਹੈ, ਇਹ ਵੀ ਤੁਹਾਨੂੰ ਦਰਸ਼ਕੋ ਦਿਖਾਵਾਂਗੇ ਅਸੀਂ, ਇਹਨੇ ਗੱਲਬਾਤ ਕਰਦੇ ਹਾਂ, ਗੱਲਬਾਤ ਸਾਡੀ ਜਾਰੀ ਹੈ।
ਤੇ ਰਤਨ ਲਾਲ ਜੀ, ਆਪਾਂ ਇੱਕ ਦਿਨ 'ਚ ਮਤਲਬ ਕਿੰਨੇ ਗੰਨਾ ਕੱਢਦੇ ਨੇ ਆਪਣੀ ਇਹ ਚੱਕੀ, ਜਿਵੇਂ ਠੰਡਾ ਆਟਾ
ਹਾਂ ਜੀ, ਜਿੰਨੇ ਕੁ ਆ ਜਾਂਦੇ ਨੇ, ਉਨੇ ਕੁ ਕੱਢ ਦਿੰਦੇ ਆ ਜੀ।
ਔਸਤ ਕੀ ਕਿੰਨੀ ਕੁ ਹੈ ਇਹਦੀ?
ਵੀ ਕਿੰਨੀ ਕੁ ਔਸਤ ਪੈ ਜਾਂਦੀ ਹੈ?
ਔਸਤ ਤਾਂ ਹੁਣ ਤਾਂ ਘੱਟ ਹੀ ਹੈ ਜੀ ਇਸ ਟਾਈਮ।
ਠੀਕ ਹੈ ਜੀ। ਨਹੀਂ, ਜੇ ਮੰਨ ਲਓ ਆਪਣੇ ਲਈ ਗਾਹਕ ਆ ਰਿਹਾ,
10 10 10 10 15 ਨਾਗਾ ਹੁੰਦੇ ਨੇ ਜੀ ਬਸ ਵੀ।
ਇੱਕ ਗਾਹਕ ਆ ਗਿਆ, ਫਰਜ਼ ਕਰੋ ਇੱਕ ਗਾਹਕ ਆ ਗਿਆ, 50 ਕਿਲੋ ਆਟਾ ਲੈ ਕੇ ਆ ਗਿਆ।
ਹਾਂਜੀ।
50 ਕਿੱਲੇ ਨੂੰ ਇਹਨਾਂ ਦਾ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ 50 ਕਿਲੋ ਹੈ ਉਹ ਕਿੰਨੇ ਸਮੇਂ 'ਚ ਕੱਢੂ?
1 ਘੰਟੇ ਜੀ।
50 ਕਿਲੋ ਆਟਾ 1 ਘੰਟੇ 'ਚ ਕੱਢੂ।
ਇੱਕ ਘੰਟੇ
ਦਰਸ਼ਕੋ, ਜਿਹੜਾ ਇਹ ਚੱਕੀਆਂ ਤੁਹਾਨੂੰ ਅਸੀਂ ਦਿਖਾਵਾਂਗੇ, ਇਹ 50 ਕਿਲੋ 1 ਘੰਟੇ ਦੀ ਔਸਤ ਹੈ, 50 ਕਿਲੋ ਕੱਢਿਆ ਜਾਊਗਾ। ਔਰ ਜਿਹੜੀ ਇਹਦੀ
ਕੀਮਤ ਕੀ ਹੈ?
ਕੀਮਤ ਹੈ ਜਿਹੜੀ
ਉਹ ਨਹੀਂ ਪੁੱਛਣੀ ਬਸ, ਉਹਨੂੰ ਹੋ ਗਈ।
ਇੱਥੇ, ਉਹਦੀ ਕੋਈ ਕਾਟ ਵਗੈਰਾ ਜਾਂ ਕੋਈ ਪੈਸੇ ਵਗੈਰਾ?
ਪੈਸੇ ਤਾਂ 1.5 ਰੁਪਈਆ ਕਿਲੋ ਲੈਂਦੇ ਆ ਜੀ, ਕਾਟ ਕੋਈ ਨਹੀਂ।
ਅੱਛਾ, 1.5 ਰੁਪਇਆ ਕਿਲੋ ਤੁਸੀਂ ਲੈਂਦੇ ਹੋ।
ਹਾਂਜੀ।
ਔਰ ਮੱਕੀ ਦਾ ਆਟਾ ਜਿਹੜਾ ਮੱਕੀ
ਮੱਕੀ ਦੀ ਆਟੇ ਦੀ ਪਸਾਈ ਅਸੀਂ 8 ਰੁਪਈਏ ਕਿਲੋ ਲੈਂਦੇ ਆ ਜੀ।
ਦੀ ਪਸਾਈ ਹੈ ਜਿਹੜੀ, ਉਹ 8 ਰੁਪਏ ਕਿਲੋ ਹੈ।
ਇਹ ਘੰਟੇ 'ਚ 8-9 ਕਿਲੋ ਮੱਕੀ ਨਿਕਲਦੀ ਹੈ ਜੀ।
ਠੀਕ
ਇਸ ਹਿਸਾਬ ਨਾਲ balveer Singh ji ਠੀਕ ਹੈ, ਹਨਾ?
ਠੀਕ ਆ।
ਆਮ ਚੱਕੀਆਂ ਦੇ ਨਾਲੋਂ, ਜਿਵੇਂ ਨਾਲੇ ਇਹਨਾਂ ਨੇ ਦੱਸਿਆ ਵੀ ਠੰਡੀਆਂ ਨੇ, ਪਾਣੀ ਵਾਲੀਆਂ ਨੇ, ਉਹਦਾ ਆਟਾ ਵਧੀਆ ਹੁੰਦਾ ਹੈ ਤੇ
ਆਟਾ ਵਧੀਆ ਹੁੰਦਾ ਉਹਨਾਂ ਦਾ ਇਹਦੇ ਨਾਲ ਆਟਾ ਇੱਕ
ਇਹਦਾ ਕਣ ਨਹੀਂ ਮਰਦਾ ਨਾ ਜੀ ਆਟੇ ਦਾ। ਇਹ ਦੂਜੀ ਜਲਦੀ ਹੈ ਜੀ, ਇਹ ਜਲਦੀ ਹੈ ਚੱਕੀ ਬਿਜਲੀ ਵਾਲੀ, ਉਹਦਾ ਫੂਕ ਦਿੰਦੀ ਹੈ ਸਾਰਾ ਕੁਝ ਕਣ।
ਇਹਦਾ ਕਣ ਨਹੀਂ ਮਰਦਾ, ਫੂਕ ਦਿੰਦੀ ਹੈ।
ਉਹ ਕਣ ਮਤਲਬ ਜਿਹੜੇ ਤੱਤ ਨੇ, ਉਹ ਤੱਤ ਨਹੀਂ ਖਤਮ ਕਰ
ਤੱਤ ਨਹੀਂ
ਹਾਂ, ਜਿਹੜੀ ਮਤਲਬ
ਦਿੰਦੇ।
ਖਤਮ ਕਰਦੀ ਆ।
ਜ਼ਿਆਦਾ ਤੇਜ਼ ਚੱਲਦੀ ਹੈ ਉਹ ਤੱਤ ਖਤਮ ਕਰ ਦਿੰਦੇ ਆ।
ਤੱਤ ਖਤਮ ਕਰ
ਬਜ਼ੁਰਗਾਂ ਤੋਂ ਸੁਣਦੇ ਆ ਵੀ ਇਹ ਠੰਡਾ ਆਟਾ ਮਠਿਆਸ ਨਾਲ ਪੀਂਹਦੀ ਹੈ, ਪਾਣੀ ਨਾਲ।
ਹਾਂਜੀ ਹਾਂਜੀ।
ਪਾਣੀ ਨਾਲ, ਪਾਣੀ ਨਾਲ ਚੱਲਣਗੇ ਉਹ।
ਇਹਦਾ ਕਣ ਹੈ ਜਿਹੜਾ ਉਵੇਂ ਹੀ ਰਹਿੰਦਾ ਹੈ, ਤਾਂ ਹੀ ਇਹਦੀ ਰੋਟੀ ਵਧੀਆ ਹੁੰਦੀ ਹੈ, ਤਾਂ ਹੀ ਇਹਨਾਂ ਨੂੰ ਘਰਾਟ ਕਿਹਾ ਜਾਂਦਾ ਹੈ, ਪਾਣੀ ਵਾਲੇ ਘਰਾਟ।
ਹਾਂ, ਤੇ ਤੁਹਾਨੂੰ ਆਪਾਂ ਉਹ ਦਿਖਾਉਂਦੇ ਚੱਕੀਆਂ ਜਿਹੜੀਆਂ ਚੱਲਦੀਆਂ ਨੇ।
ਆਓ ਦਰਸ਼ਕੋ, ਅਸੀਂ ਤੁਹਾਨੂੰ ਅੱਗੇ ਚੱਲ ਕੇ ਚੱਕੀਆਂ ਨੇ ਜਿਹੜੀਆਂ ਉਹਨਾਂ ਤੁਹਾਨੂੰ ਅੰਦਰ ਆਓ, ਚੱਲ ਕੇ ਤੁਹਾਨੂੰ ਥੱਲੇ ਚੱਕੀਆਂ ਚੱਲਦੀਆਂ ਦਿਖਾਉਂਦੇ ਆ। ਆ ਦੇਖੋ ਜੀ ਕਿਵੇਂ ਲਿਖਿਆ, ਜੁੱਤੀ ਚੱਪਲ ਬਾਹਰ ਕੱਢ ਕੇ ਜਾਓ ਜੀ। ਬਹੁਤ ਵਧੀਆ ਗੱਲ ਹੈ, ਦੋਨੇ ਸਾਈਡਾਂ ਤੇ ਲਿਖ ਕੇ ਲਾਇਆ ਹੋਇਆ। ਆਓ ਦਰਸ਼ਕੋ, ਤੁਹਾਨੂੰ ਦਿਖਾਉਣੇ ਜਿਹੜੀਆਂ ਚੱਕੀਆਂ ਨੇ ਇੱਥੇ, ਇਹਦੇ ਵਿੱਚ ਜਿਹੜੀ ਕਣਕ ਹੈ ਉਹ ਪਾਈ ਜਾਂਦੀ ਹੈ। ਇਹ ਥੱਲੇ ਥੋੜਾ ਥੋੜਾ ਕਰਕੇ ਦਾਣਾ ਗਿਰਦਾ ਹੈ, ਇੱਧਰ ਥੱਲੇ ਖੁੱਲ੍ਹਾ ਹੀ ਹੈ। ਜਿਹੜਾ ਆਟਾ ਬਹੁਤ ਹੀ ਬਰੀਕ ਹੈ ਤੇ ਗਰਮ ਵੀ ਨਹੀਂ ਹੈ, ਬਿਲਕੁਲ ਠੰਡਾ ਹੀ ਪਿਆ। ਆਓ ਅੱਗੇ ਕੱਲੀ ਕੱਲੀ ਚੱਕੀ ਕਰਕੇ ਦਿਖਾਉਂਦੇ ਆ। ਇਹਦਾ ਜਿਹੜਾ ਪਾਣੀ ਅੰਦਰੋਂ ਰੋਕਿਆ ਹੋਇਆ ਉਧਰਲੇ ਪਾਸਿਓਂ, ਜਿੰਨਾ ਜਿੰਨਾ ਕੁ ਨਗ ਆਉਂਦਾ ਫਿਰ ਉਸ ਹਿਸਾਬ ਨਾਲ ਇਹ ਚੱਕੀਆਂ ਨੂੰ ਚਲਾਉਂਦੇ ਰਹਿੰਦੇ ਨੇ। ਇਹ ਵੀ ਕਣਕ ਵਾਲੀ ਹੈ, ਸ਼ਾਇਦ ਦਾਣਾ ਕੱਢ ਰਹੀ ਹੋਵੇ, ਇਹ ਵੀ ਆਟਾ ਹੀ ਕੱਢ ਰਹੀ ਹੈ, ਬਹੁਤ ਬਰੀਕ ਹੈ। ਇੱਥੇ ਦਿਖਾਓ ਆ, ਬਹੁਤ ਵਧੀਆ ਜਿਹੜਾ ਇਹ ਚੱਲ ਰਿਹਾ ਹੈ। ਆਟਾ ਬਹੁਤ ਜ਼ਿਆਦਾ ਬਰੀਕ ਹੈ, ਦਰਸ਼ਕੋ, ਦੇਖਣ ਵਾਲਿਓ, ਇਹਨਾਂ ਚੀਜ਼ਾਂ ਦਾ ਸਿਹਤ ਲਈ ਹੈ ਜਿਹੜਾ ਬਹੁਤ ਵੱਡਾ ਫਾਇਦਾ ਹੈ।
ਪੱਥਰ ਲਾਇਆ ਹੋਇਆ।
ਇਹ ਪੱਥਰ ਇਹਦਾ ਲਾਹਿਆ ਹੋਇਆ ਹੈ। ਆ ਜਿਹੜੀ ਆ ਗੁੱਲੀ ਜੀ ਘੁੰਮ ਰਹੀ ਹੈ, ਇਹ ਉਹ ਪੁੜ ਜਿਹੜਾ ਉੱਪਰਲਾ ਹੁੰਦਾ ਉਹ ਹੈ, ਇਹ ਲਾਹਿਆ ਹੋਇਆ। ਇਹਦਾ ਜਿਹੜਾ ਪਾਣੀ ਦਾ ਸਰਕਲ ਹੈ, ਬਾਹਰ ਦੀ ਆ ਕੇ ਇੱਧਰ ਬਾਹਰਲੇ ਸਾਈਡ ਚਲਿਆ ਜਾਂਦਾ ਹੈ। ਦੇਖੋ ਅੰਗਰੇਜ਼ਾਂ ਦੀ ਸੋਚ ਕਿੰਨੀ ਵਧੀਆ ਹੈ। ਦੋ ਚੀਜ਼ਾਂ, ਪਹਿਲਾਂ ਬਿਜਲੀ ਤਿਆਰ ਹੁੰਦੀ ਹੈ, ਉਸ ਤੋਂ ਬਾਅਦ ਇਹਨਾਂ ਨੇ ਸਕੀਮ ਕੱਢੀ ਹੈ, ਜਿਹੜੇ ਆਟਾ ਪੀਸਦੇ ਨੇ ਇਹਦੇ ਨਾਲ ਜਿਹੜਾ ਪਾਣੀ ਹੈ ਨਾਲੇ ਵੇਸਟ ਨਹੀਂ ਹੁੰਦਾ, ਨਾਲੇ ਦੋਨੇ ਪਾਸੇ ਕੰਮ ਕਰ ਰਿਹਾ ਹੈ। ਆਓ ਜਿਹੜੀ ਪੁਰਾਣੀ ਇੱਧਰ ਬਿਲਡਿੰਗ ਹੈ ਤੁਹਾਨੂੰ ਉਹ ਵੀ ਦਿਖਾ ਦਈਏ। ਇੱਥੇ ਸ਼ਾਇਦ ਲਾਈਟ ਵਗੈਰਾ ਨਹੀਂ ਹੈ। ਇਹ ਇੱਦਾਂ ਹੀ ਦਿਖਾ ਦਿਓ ਜੀ, ਇਹ ਵੀ ਅੰਗਰੇਜ਼ਾਂ ਦੇ ਟਾਈਮ 'ਤੇ ਉਵੇਂ ਡਾਕਾਂ ਬਣੀਆਂ ਹੋਈਆਂ ਨੇ। ਆਓ ਹਾਂਜੀ, ਆਓ ਜਿਹੜੇ ਇੱਥੇ ਦੇਖੋ, ਇਹ ਪੁਰਾਣੇ ਟਾਈਪ ਦੇ ਅੰਦਰੋਂ ਬਹੁਤ ਇਹ ਠੰਡਾ ਪਿਆ ਹੈ। ਉਸੇ ਸਮੇਂ ਦੀ ਦੱਸਦੇ ਨੇ ਵੀ ਸਾਰੀ ਬਿਲਡਿੰਗ ਪੁਰਾਣੀ ਹੈ ਇਹ। ਆਜੋ ਤੁਹਾਡੀ ਉਧਰ ਕੋਈ ਜਿਹੜੇ ਮੁੰਡੇ ਆਟੇ ਇੱਥੇ ਕੰਮ ਕਰਦੇ ਨੇ।
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ। ਲਖਵਿੰਦਰ ਸਿੰਘ ਜੀ, ਕਿੰਨੇ ਸਮੇਂ ਤੋਂ ਤੁਸੀਂ ਇੱਥੇ ਕੰਮ ਕਰਦੇ ਹੋ?
ਮੈਨੂੰ ਇਹ ਜੀ 2 ਸਾਲ ਤੋਂ ਕੰਮ ਕਰ ਰਿਹਾ ਜੀ ਮੈਂ।
ਤੁਸੀਂ 2 ਸਾਲ ਤੋਂ ਕੰਮ ਕਰਦੇ ਹੋ। ਜਿਹੜੇ ਦੂਸਰੇ ਬਾਈ ਜੀ ਨੇ ਉਹ ਸ਼ਾਇਦ ਪੁਰਾਣੇ ਨੇ, ਹਨਾ?
ਹਾਂ, ਉਹ ਪੁਰਾਣੇ ਜੀ।
ਤੁਹਾਨੂੰ 2 ਸਾਲਾਂ ਦੇ ਵਿੱਚ ਜਿਹੜਾ ਤੁਹਾਡਾ ਕੰਮ ਕਰਨ ਦਾ ਜਿਹੜਾ ਰਵੱਈਆ ਇੱਥੇ ਹੋਰਾਂ ਚੱਕੀਆਂ ਨਾਲੋਂ ਇੱਥੇ ਵਧੀਆ ਲੱਗਦਾ ਜਾਂ ਉੱਧਰ ਠੀਕ ਲੱਗਦਾ ਹੈ?
ਹਾਂਜੀ। ਮੈਨੂੰ ਉਰੇ ਵਧੀਆ ਲੱਗਦਾ।
ਉਰੇ ਬਿਲਕੁਲ ਵਧੀਆ ਲੱਗਦਾ ਹੈ।
ਹਾਂ।
ਅੱਛੀ, ਕੀ ਖਾਸੀਅਤ ਹੈ ਵੀ ਜਿਹੜਾ ਤੁਹਾਨੂੰ ਇੱਥੇ ਵਧੀਆ ਲੱਗਦਾ ਹੈ?
ਉਰੇ ਨਾਲੇ ਦਾ ਆਟਾ ਬਰੀਕ ਵਧੀਆ।
ਅੱਛਾ ਜੀ, ਠੰਡਾ ਆਟਾ ਵੀ, ਨਾਲੇ ਉਰੇ ਮੌਸਮ ਹੈ ਜਿਹੜਾ ਉਹ ਠੰਡਾ ਰਹਿੰਦਾ ਹੈ।
ਹਾਂ, ਠੰਡਾ ਆਟਾ ਨਿਕਲਦਾ ਜੀ। ਹਾਂ। ਹਾਂ ਜੀ।
ਦੇਖੋ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਸੂਲਰ ਪਿੰਡ ਜੀ।
ਅੱਛਾ, ਤੁਸੀਂ ਸੂਲਰ ਪਿੰਡ ਦੇ ਹੋ।
ਹਾਂ ਲਵੀ, ਹਾਂ।
ਜਿਹੜੇ ਬਾਈ ਜੀ ਨੇ ਇਹ ਨਾਲ ਲੱਗਦੇ ਪਿੰਡ ਦੇ ਹੀ ਨੇ, ਇੱਥੋਂ 1.5 ਕਿਲੋਮੀਟਰ ਤੇ ਪਿੰਡ ਹੈ ਸੂਲਰ। ਇਹ ਬਾਈ ਜੀ ਇੱਥੇ ਕੰਮ ਕਰਦੇ ਨੇ, ਕਹਿੰਦੇ ਉਰੇ ਵਰਗਾ ਨਜ਼ਾਰਾ ਕਿਤੇ ਨਹੀਂ। ਇੱਕ ਤਾਂ ਇਹ ਜਿਹੜਾ ਅੰਦਰ ਵਾਤਾਵਰਨ ਹੈ ਬਹੁਤ ਠੰਡਾ ਹੈ। ਇੱਕ ਜਿਹੜਾ ਇਹਨਾਂ ਨੇ ਆਟੇ ਬਾਰੇ ਦੱਸਿਆ ਵੀ ਇਹ ਠੰਡਾ ਰਹਿੰਦਾ ਹੈ। ਤਕਰੀਬਨ ਜਿਹੜੇ ਸਾਡੇ ਵੱਡੇ ਬਜ਼ੁਰਗ ਨੇ ਉਹ ਦੱਸਦੇ ਹੁੰਦੇ ਨੇ ਵੀ ਆਟੇ ਦਾ ਕਣ ਨਹੀਂ ਮਰਨਾ ਚਾਹੀਦਾ। ਸਾਡੇ ਹੁਣ ਘਰਾਂ ਦੇ ਵਿੱਚ ਕੀ ਚੱਲਦਾ ਅੱਜ ਕੱਲ੍ਹ, ਆਟਾ ਬਰੀਕ ਹੋਵੇ, ਬਰੀਕ ਹੋਵੇ, ਬਰੀਕ ਜ਼ਰੂਰ ਹੁੰਦਾ, ਪਰ ਜਿਹੜਾ ਦੂਜੀਆਂ ਚੱਕੀਆਂ 'ਤੇ ਅਸੀਂ ਪਿਸਾਉਂਦੇ ਹਾਂ ਉਹਦੇ ਨਾਲ ਕਣ ਮਰ ਜਾਂਦਾ। ਹਾਲਾਂਕਿ ਅਸੀਂ ਕਿਸੇ ਦੇ ਖਿਲਾਫ ਨਹੀਂ ਵੀ ਉਹ ਚੱਕੀਆਂ 'ਤੇ ਆਟਾ ਕਿਉਂ ਪਿਸਾਇਆ ਜਾਂਦਾ ਹੈ, ਸਾਡਾ ਇਹ ਮਕਸਦ ਨਹੀਂ। ਸਾਡਾ ਇੱਕ ਦੱਸਣ ਦਾ ਮਕਸਦ ਹੈ ਵੀ ਜਿਹੜੀਆਂ ਪਹਿਲਾਂ ਇਹ ਚੱਕੀਆਂ ਚੱਲਦੀਆਂ ਨੇ, ਜਿਹੜਾ ਇਹਦਾ ਖਾਣ ਦਾ ਸਵਾਦ ਹੈ ਜਿਹੜਾ ਉਹ ਵੱਖਰਾ ਹੈ ਤੇ ਕਣ ਹੈ ਜਿਹੜਾ ਉਹ ਮਰਦਾ ਨਹੀਂ। ਆਓ ਦੂਸਰਾ ਵੀ ਜਿਹੜੀ ਜਗ੍ਹਾ ਤੇ ਅਸੀਂ ਫਿਰ ਰਹੇ ਹਾਂ, ਮੈਂ ਤਾਂ ਹੁਣ ਗੌਰ ਕੀਤੀ ਹੈ, ਪਹਿਲਾਂ ਮੈਂ ਗੌਰ ਨਹੀਂ ਕੀਤੀ। ਇਹ ਸਾਰੇ ਫੱਟੇ ਪਾਏ ਹੋਏ ਨੇ, ਇਹਦੇ ਥੱਲੋਂ ਦੀ ਪਾਣੀ ਚੱਲ ਰਿਹਾ ਹੈ। ਮੈਂ ਤਾਂ ਇਹ ਸੋਚਿਆ ਸੀ ਵੀ ਕਿਤੇ ਉੱਦਾਂ ਹੀ ਇਹ ਇੰਨਾ ਥੜਾ ਬਣਿਆ ਹੋਇਆ, ਪਰ ਦਰਸ਼ਕੋ ਥੜਾ ਨਹੀਂ ਬਣਿਆ ਹੋਇਆ, ਇਹ ਜਿਹੜੇ ਫੱਟੇ ਪਾਏ ਹੋਏ ਨੇ ਇਹਦੇ ਥੱਲੋਂ ਦੀ ਪਾਣੀ ਚੱਲ ਰਿਹਾ ਹੈ।
ਅੱਛਾ, ਕੀ ਇਹ ਜਿਹੜਾ ਤੁਸੀਂ ਜੁੱਤੀ ਜੋੜਾ ਕੱਢ ਕੇ, ਕਿਤੇ ਇਹ ਤਾਂ ਨਹੀਂ ਹੈ ਵੀ ਸਾਨੂੰ ਦੇਖ ਕੇ ਜੁੱਤੀ ਕੱਢ ਕੇ ਤੁਸੀਂ ਅੰਦਰ ਵੜੇ ਹੋ?
ਹਾਂਜੀ। ਨਾ ਨਾ ਜੀ, ਅਸੀਂ ਚੱਪਲਾਂ ਕੱਢ ਕੇ ਬਾਹਰ ਫੇਰ ਹੀ ਅੰਦਰ ਆਉਂਦੇ ਹਾਂ।
ਅੱਛਾ, ਚੱਪਲ ਕੱਢ ਕੇ ਬਾਹਰੇ ਫੇਰ ਆਉਂਦੇ ਹੋ।
ਹਾਂ।
ਵੀ ਕਹਿਣ ਦਾ ਭਾਵ ਤੁਸੀਂ ਵੀ ਸੁੱਚ ਰੱਖਦੇ ਹੋ ਜਾਂ ਮਤਲਬ ਉਰੇ ਕੋਈ ਪਹਿਲਾਂ ਤੋਂ ਹੀ ਰੀਤ ਚੱਲੀ ਆਉਂਦੀ ਹੈ ਇਹ?
ਹਾਂ ਜੀ, ਸੁੱਚ ਰੱਖਦੇ ਹਾਂ ਜੀ ਅਸੀਂ।
ਸੁੱਚ ਰੱਖਦੇ ਹੋ, ਠੀਕ ਹੈ। ਬਾਕੀ ਆਟਾ ਵੀ ਹੈ ਜਿਹੜਾ ਤੇ ਖੁੱਲਾ ਹੀ ਹੁੰਦਾ ਹੈ।
ਹਾਂ।
ਠੀਕ ਹੈ ਜੀ, ਬਹੁਤ ਚੰਗੀ ਗੱਲ ਹੈ। ਦਰਸ਼ਕੋ, ਜਿੰਨੇ ਸਾਡੇ ਗੁਰਸਿੱਖ ਵੀਰ ਨੇ ਸੁੱਚ ਰੱਖਦੇ ਨੇ, ਸੁੱਚ ਨੂੰ ਹਰ ਇੱਕ ਬੰਦਾ ਜਾਣਦਾ, ਪਰ ਗੁਰਸਿੱਖ ਹੁੰਦੇ ਨੇ ਜਿਹੜੇ ਬਹੁਤਾ ਕਰਕੇ ਜਾਣਦੇ ਹੁੰਦੇ ਨੇ ਗੱਲਾਂ ਨੂੰ। ਜਿੱਥੇ ਤੱਕ ਸਾਡੇ ਨੇੜੇ ਤੇੜੇ ਦੇ ਬੰਦੇ ਹੋਣ, ਜ਼ਰੂਰ ਇੱਥੇ ਜਿਹੜਾ ਆਟਾ ਉਹ ਪਸਿਆਇਆ ਕਰੋ, ਕਿਉਂਕਿ ਸੁੱਚ ਦੀ ਬਹੁਤ ਲੋੜ ਹੈ। ਸੁੱਚ ਦੇ ਨਾਲ ਸੰਜਮ ਹੁੰਦਾ ਹੈ, ਜੇ ਸੰਜਮ ਹੈ ਤਾਂ ਸੁੱਚ ਹੈ, ਸਾਰੀਆਂ ਗੱਲਾਂ ਹੁੰਦੀਆਂ ਨੇ ਇਹ। ਆਓ ਤੁਹਾਨੂੰ ਹੋਰ ਬਾਹਰੇ ਨੇ ਜਿਹੜੇ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ, ਇੱਥੇ ਦੀ ਪਸਾਈ ਬਾਰੇ ਰੇਟ ਵਗੈਰਾ ਦੱਸਣਗੇ। ਪੁਰਾਣੀ ਬਿਲਡਿੰਗ ਹੈ ਇਹ ਨਾਲ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਆਜੋ ਜੀ। ਇਹ ਦੇਖੋ, ਅੰਗਰੇਜ਼ਾਂ ਦੀ ਕਹੀ ਦੀ ਕਾਢ ਸੀ ਇਹ। ਮੇਰੇ ਖਿਆਲ ਦੇਖਣ ਨੂੰ ਲੋਹੇ ਦੇ ਲੱਗਦੇ ਨਾ, ਸਿਰੇ ਤੋਂ ਸਿਰੇ ਤੱਕ ਇੱਕ ਗਾਡਰ ਦੇ ਟਾਈਪ ਤੇ ਨੇ ਇਹ, ਹੈ ਨਾ ਜੀ? ਇਹ ਗਾਡਰ ਟਾਈਪ ਹੈ ਇਹ ਸਾਰੇ ਹੀ, ਜਿਵੇਂ ਆਪਾਂ ਬਾਲੇ ਪਾਉਣੇ ਹੁੰਦੇ ਇਸੇ ਤਰ੍ਹਾਂ ਸਿਰੇ ਤੋਂ ਸਿਰੇ ਤੱਕ ਹੀ ਪਏ ਨੇ, ਵਿਚਾਲੇ ਇਹਦੇ ਕੋਈ ਚੀਜ਼ ਨਹੀਂ ਹੈ। ਆਓ ਤੁਹਾਨੂੰ ਬਾਹਰ ਜਿਹੜਾ ਕੋਈ ਆਟੇ ਦਾ ਰੇਟ ਵਗੈਰਾ ਕਿਸ ਤਰ੍ਹਾਂ ਉਹ ਗੱਲਾਂ ਨੇ, ਉਹ ਤੁਹਾਨੂੰ ਜਾਣੂ ਕਰਾਉਂਦੇ ਆ। ਪੁਰਾਤਨ ਚੀਜ਼ਾਂ ਦੇਖਣ ਵਾਸਤੇ PB13 ਗੱਲ ਸੱਚ ਦੇ ਚੈਨਲ ਨਾਲ ਤੁਸੀਂ ਜੁੜੇ ਰਹੋ।
ਚਲੋ ਜੀ।
ਇਸੇ ਤਰ੍ਹਾਂ ਤੁਹਾਡੇ ਦੇਖਣ ਵਾਸਤੇ ਦੁਬਾਰੇ ਫੇਰ ਪੁਰਾਤਨ ਤੋਂ ਪੁਰਾਣੀਆਂ ਚੀਜ਼ਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੇ ਨਾਲ ਕੈਮਰਾਮੈਨ ਭਾਨ ਸਿੰਘ ਭਾਨੂ ਖੜਿਆਲ, ਨਾਲ ਬਲਵੀਰ ਸਿੰਘ ਖੜਿਆਲ, ਅਮਰਦੀਪ ਸਿੰਘ ਅਣਖੀ ਖੜਿਆਲ। ਤੁਸੀਂ ਸਾਡੇ ਚੈਨਲ ਨੂੰ YouTube channel PB13 ਗੱਲ ਸੱਚ ਦੇ ਨਾਲ ਜੁੜੇ ਰਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।